ਦੋਸਤੋ, ਸਤਿ ਸ੍ਰੀ ਅਕਾਲ। ਮੈਂ ਜਗਤਾਰ ਸਿੰਘ ਸੋਤਾ ਤੇ ਅੱਜ ਮੇਰੇ ਨਾਲ ਬਹੁਜਨ ਸਮਾਜ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਫਰੀਦਕੋਟ ਤੋਂ ਸਰਦਾਰ ਬਲਵੀਰ ਸਿੰਘ ਜੀ ਜੁੜੇ ਹੋਏ ਆ, ਬਲਵੀਰ ਸਿੰਘ ਬਾਹੀਆ ਜੀ। ਤਾਂ ਜਿਹੜੀ ਪਿੰਡ ਚੰਦਭਾਨ ਜ਼ਿਲ੍ਹਾ ਫਰੀਦਕੋਟ ਦੇ ਦਾ ਅਖੀਰਲਾ ਪਿੰਡ ਹੈ, ਉਸ ਪਿੰਡ ਵਿੱਚ ਜਿਹੜੀ ਘਟਨਾ ਹੋਈ ਆ ਆਪਾਂ ਸਾਰਿਆਂ ਨੇ ਦੇਖੀ ਹੈ ਕਿ dalit ਪਰਿਵਾਰ ਨਾਲ ਇੱਕ ਵੱਡੇ ਪਰਿਵਾਰ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਕਿੰਨਾ ਧੱਕਾ ਹੋਇਆ। ਉਹਨਾਂ ਨੇ ਇੱਕ ਛੋਟੇ ਜਿਹੇ ਝਗੜੇ ਨੂੰ ਲੈ ਕੇ, ਨਾਲੀ ਦਾ ਝਗੜਾ ਸੀ, ਉਸ ਝਗੜੇ ਨੂੰ ਲੈ ਕੇ ਜਦੋਂ ਨਾ ਕੋਈ ਸੁਣਵਾਈ ਹੋਈ ਤਾਂ ਉਸ ਗਰੀਬ ਲੋਕਾਂ ਨੇ ਉੱਥੇ ਸਰਪੰਚ ਨਾਲ ਸਰਪੰਚ ਨੇ ਆਪਦੇ ਸਾਥੀਆਂ ਨਾਲ ਮਿਲ ਕੇ ਇੱਕ ਧਰਨਾ ਲਗਾਤਾ। ਤਾਂ ਉਸ ਧਰਨੇ ਨੂੰ ਮਤਲਬ ਵੀ ਧੱਕੇ ਨਾਲ ਚੁਕਾਇਆ ਗਿਆ, ਪਰ ਉਹਨਾਂ ਨੂੰ ਲਾਠੀ ਵਰ੍ਹਾਉਣ ਦੀ ਕਿਉਂ ਲੋੜ ਪਈ? ਕਿਉਂਕਿ ਧਰਨੇ ਤਾਂ ਹਰ ਦਿਨ ਲੱਗਦੇ ਆ, ਕਿਤੇ ਲਾਠੀ ਚਾਰਜ ਥੋੜ੍ਹੇ ਜਿਹਾ ਹੁੰਦਾ ਸਿੱਧਾ, ਕਿਉਂਕਿ ਜਿਹੜਾ ਪ੍ਰਸ਼ਾਸਨ ਦਾ ਕੰਮ ਹੈ, ਪੁਲਿਸ ਦਾ ਕੰਮ ਹੈ, ਉਹਨਾਂ ਨਾਲ ਮਤਲਬ ਗੱਲਬਾਤ ਕਰਦੇ, ਠੀਕ ਹੈ, ਤੇ ਧਰਨਾ ਵੈਸੇ ਵੀ ਚੁਕਾ ਸਕਦੇ ਸੀ। ਪਰ ਉੱਥੇ ਇਹਨਾਂ ਨੇ ਪ੍ਰਸ਼ਾਸਨ ਵੱਲੋਂ ਵੀ ਗੁੰਡਾਗਰਦੀ ਕਰਕੇ ਇਹ ਸੋਚ ਕੇ ਕੀਤਾ ਹੋਣਾ ਵੀ ਇਹ ਗਰੀਬਾਂ ਦਾ ਧਰਨਾ, ਇਹਨਾਂ ਦੇ ਚਾਰ ਲਾਠੀਆਂ ਮਾਰੋ ਤੇ ਭੱਜ ਜਾਣਗੇ। ਸ਼ਾਇਦ ਇਹੀ ਸੋਚ ਪ੍ਰਸ਼ਾਸਨ ਦੀ ਹੈ, ਸਰਕਾਰ ਦੀ, ਵੀ ਇਹ ਕੁਝ ਨਹੀਂ ਕਰ ਸਕਦੇ, ਕਿਉਂਕਿ ਆਪਾਂ ਵੇਖਿਆ ਵੀ ਗਰੀਬ ਇਕੱਠੇ ਨਹੀਂ ਹੁੰਦੇ, ਇਸੇ ਕਰਕੇ ਇਹ ਘਟਨਾਵਾਂ ਹੋ ਰਹੀਆਂ। ਤਾਂ ਅੱਜ ਜਿਹੜਾ ਇਸ ਵਿਸ਼ੇ ਤੇ ਜਿਵੇਂ ਜਥੇਬੰਦੀਆਂ ਬੋਲ ਰਹੀਆਂ ਵੀ ਜਿਹੜੇ ਨਜਾਇਜ਼ ਪਰਚੇ ਪਾਏ ਗਏ ਆ, ਜਿਹੜੇ ਧਰਨੇ ਵਿੱਚ ਵੀ ਸ਼ਾਮਲ ਨਹੀਂ ਸੀ ਲੋਕ, ਉਹ ਪਿੰਡ ਚੋਂ dalit ਲੋਕ ਚੱਕ ਕੇ ਉਹਨਾਂ ਤੇ ਮਤਲਬ ਵੀ ਪਰਚੇ ਪਾਏ ਗਏ ਆ, ਤੇ ਉਹਨਾਂ ਨੂੰ ਛਡਾਉਣ ਵਾਸਤੇ ਵੀ ਅੱਗੇ ਜਿਹੜੇ ਦਲਿਤ ਸਮਾਜ ਦੇ ਲੋਕ ਹੈ, ਜਥੇਬੰਦੀਆਂ, ਉਹ ਕੀ ਕਰ ਰਹੇ ਹੈ ਤੇ ਜਿਹੜੇ ਬਹੁਜਨ ਸਮਾਜ ਪਾਰਟੀ ਅੱਗੇ ਇਹਦਾ ਕੀ ਸਟੈਂਡ ਹੈ ਵੀ ਇਹਨਾਂ ਦਲਿਤਾਂ ਵਾਸਤੇ। ਹਾਂਜੀ ਬਲਵੀਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡੇ ਚੈਨਲ ਦਾ।
ਅੱਛਾ ਬਾਈਆ ਸਾਹਿਬ, ਜਿਵੇਂ ਬਹੁਜਨ ਸਮਾਜ ਪਾਰਟੀ ਵੱਲੋਂ ਇਸ ਸਾਰੇ ਵਿਸ਼ੇ ਤੇ ਅੱਗੇ ਕੀ ਸਟੈਂਡ ਲਿਆ ਜਾ ਰਿਹਾ ਹੈਗਾ ਵੀ ਜਿਹੜਾ ਦਲਿਤਾਂ ਨਾਲ ਧੱਕਾ ਹੋਇਆ ਵੀ ਅੱਗੇ ਤੋਂ ਜਿਹੜਾ ਨਾ ਧੱਕਾ ਹੋਵੇ?
ਦੇਖੋ, ਚੰਦਭਾਨ ਵਿੱਚ ਜਿਹੜਾ ਦਲਿਤ ਸਮਾਜ ਨਾਲ, ਐਸਸੀ ਸਰਪੰਚ ਨਾਲ, ਉਹਦੇ ਪਤੀ ਨਾਲ, ਸਕੂਲ ਪੜ੍ਹਦੇ ਬੱਚਿਆਂ ਨਾਲ ਤੇ ਦਲਿਤ ਸਮਾਜ ਦੀਆਂ ਔਰਤਾਂ ਨਾਲ ਧੱਕਾ ਹੋਇਆ ਔਰ ਬੜੇ ਵੱਡੀ ਪੱਧਰ ਤੇ ਜਿਹੜੇ ਚਾਲੀ ਦੇ ਕਰੀਬ ਔਰਤਾਂ, ਬੱਚਿਆਂ ਤੇ ਮਰਦਾਂ ਤੇ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਆ, ਤਾਂ ਬਹੁਜਨ ਸਮਾਜ ਪਾਰਟੀ ਦੀ ਪਾਰਟੀ ਪਹਿਲਾਂ ਤਾਂ ਇਸ ਦੀ ਘੋਰ ਨਿੰਦਾ ਕਰਦੀ ਆ ਔਰ ਬਹੁਜਨ ਸਮਾਜ ਪਾਰਟੀ ਆਪਣੇ ਤੌਰ ਤੇ ਵੀ ਇਸ ਦੀ ਜਿਹੜੀ ਆ ਉਹ ਪੁੱਛ ਪੜਤਾਲ ਕਰਕੇ ਅਸੀਂ ਚੰਦਭਾਨ ਦਾ ਮਤਲਬ ਦੌਰਾ ਵੀ ਕੀਤਾ ਔਰ ਅੱਜ ਸਾਡੇ ਸੂਬਾ ਸਕੱਤਰ ਮਾਸਟਰ ਜਗਦੀਪ ਸਿੰਘ ਜੀ ਗੋਗੀ ਤਲਵੰਡੀ ਸਾਬੋ ਤੋਂ ਉਹ ਵੀ ਆਏ, ਤਾਂ ਉਹਨਾਂ ਨੇ ਵੀ ਪੁੱਛ ਪੜਤਾਲ ਜਿਹੜੀ ਆਪਦੇ ਤੌਰ ਤੇ ਕੀਤੀ ਔਰ ਉੱਥੋਂ ਦੇ ਪੀੜਤ ਲੋਕਾਂ ਨੂੰ ਅਸੀਂ ਮਿਲੇ ਔਰ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਬਹੁਜਨ ਸਮਾਜ ਪਾਰਟੀ ਤੁਹਾਡੇ ਨਾਲ ਇਸ ਜਿਹੜੇ ਮਤਲਬ ਦੁੱਖ ਦੀ ਘੜੀ ਵਿੱਚ ਸ਼ਰੀਕ ਹੁੰਦੀ ਹੈ ਔਰ ਬਹੁਜਨ ਸਮਾਜ ਪਾਰਟੀ ਤੁਹਾਨੂੰ ਨਿਆਂ ਦਿਵਾਉਣ ਵਾਸਤੇ ਆਪਣੀ ਜਿਹੜੀ ਆ ਉਹ ਪੂਰੀ ਤਾਕਤ ਹੈ ਜਿਹੜੀ ਉਹ ਝੋਕ ਦੇਗੀ, ਤਾਂ ਕਿ ਕਿਸੇ ਵੀ ਗਰੀਬ ਮਜ਼ਦੂਰ ਜਾਂ ਦਲਿਤ ਸਮਾਜ ਦੇ ਕਿਸੇ ਔਰਤ, ਬੱਚੇ ਜਾਂ ਮਰਦ ਨਾਲ ਜਿਹੜਾ ਅੱਗੇ ਤੋਂ ਜ਼ਿਆਦਤੀ ਨਾ ਹੋਵੇ, ਬੇਇਨਸਾਫੀ ਨਾ ਹੋਵੇ।
ਅੱਛਾ ਜੀ, ਜਿਵੇਂ ਕਈ ਲੋਕਾਂ ਦਾ ਬਿਆਨ ਆਈ ਜਾਂਦਾ ਕਿ ਇਹਨਾਂ ਜਿਹੜੇ ਦਲਿਤਾਂ ਵੱਲੋਂ ਜਦੋਂ ਇਹਨਾਂ ਨੇ ਲਾਠੀ ਚਾਰਜ ਕੀਤਾ ਸੀ ਪ੍ਰਸ਼ਾਸਨ ਨੇ, ਵੀ ਇਹਨਾਂ ਨੇ ਡਲੇ ਨਹੀਂ ਸੀ ਮਾਰਨੇ ਅੱਗੋਂ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈਗਾ ਵੀ ਇਹ ਡਲੇ ਮਾਰਦੇ ਜਾਂ ਨਾ ਮਾਰਦੇ, ਇਸੇ ਕਰਕੇ ਕਿ ਇਹ ਘਟਨਾ ਵਾਪਰੀ ਹੈ?
ਦੇਖੋ ਜੀ, ਜਦ ਪੁਲਿਸ ਨੇ ਸ਼ਾਂਤਮਈ ਢੰਗ ਨਾਲ ਬੈਠੇ ਧਰਨੇ ਤੇ ਦਲਿਤ ਸਮਾਜ ਦੇ ਲੋਕਾਂ ਨੂੰ ਜ਼ਬਰਦਸਤੀ ਉਠਾਉਣ ਦੀ ਕੋਸ਼ਿਸ਼ ਕੀਤੀ, ਤਾਂ ਉੱਥੇ ਕਿਸੇ ਨਾ ਕਿਸੇ ਕਰਕੇ ਕੋਈ ਜਿਹੜਾ ਉਹ ਕਲੇਸ਼ ਵਧਣ ਕਰਕੇ ਜਿਹੜੀ ਆ ਉਹ ਮਤਲਬ ਇਹ ਨੌਬਤ ਆਈ ਹੈ। ਤਾਂ ਜਦ ਕਾਨੂੰਨ ਦੇ ਮੁਤਾਬਕ ਕਿਸੇ ਨੂੰ ਨਿਆਂ ਨਾ ਮਿਲੇ ਤਾਂ ਕਈ ਵਾਰੀ ਲੋਕ ਗੈਰ ਸੰਵਿਧਾਨਕ ਵੀ ਹੋ ਜਾਂਦੇ ਆ। ਤਾਂ ਪੁਲਿਸ ਨੂੰ ਸੂਝ-ਬੂਝ ਨਾਲ ਜਿਵੇਂ ਮਤਲਬ ਆਮ ਹੀ ਪੰਜਾਬ 'ਚ ਧਰਨੇ ਲੱਗਦੇ ਆ ਤੇ ਉਹਨਾਂ ਨੂੰ ਜਿਹੜਾ ਉਠਾ ਲੈਂਦੇ ਆ, ਤਾਂ ਇਸ ਤਰ੍ਹਾਂ ਕੋਈ ਆਪਦੀ ਜਿਹੜੀ ਆ ਉਹ ਲਾਇਕੀ ਵਰਤ ਕੇ ਇਹਨਾਂ ਨੂੰ ਉਠਾ ਲੈਣਾ ਚਾਹੀਦਾ ਸੀ, ਤਾਂ ਕਿ ਜਿਹੜਾ ਇੱਥੇ ਇੰਨਾ ਡਿਸਪਿਊਟ ਨਾ ਵੱਧਦਾ ਤੇ ਗੱਲ ਇੱਥੋਂ ਤੱਕ ਨਾ ਪਹੁੰਚਦੀ।
ਅੱਛਾ, ਜਿਹੜੇ ਇਹਨਾਂ ਤੇ ਪਰਚੇ ਪਾਏ ਆ ਹਨਾ ਗਰੀਬ ਲੋਕਾਂ ਤੇ, ਇੰਨੇ ਨਜਾਇਜ਼ ਪਾਤੇ ਪਰਚੇ, ਮੈਨੂੰ ਲੱਗਦਾ ਵੀ ਦੇਸ਼ ਵਿਰੋਧੀ ਦਾ ਵੀ ਵਿੱਚ, ਧਰੋਈ ਦਾ ਵੀ ਵਿੱਚ ਸੁਣਿਆ ਮੈਂ ਵੀ ਪਰਚੇ ਪਾਏ ਆ, ਇਹ ਵੀਡੀਓ ਸੁਣਿਆ ਹੈਗਾ, ਤੇ ਦੂਜੇ ਤਾਂ ਪਾਏ ਹੀ ਪਾਏ ਹੈਗੇ ਆ ਇਹਨਾਂ ਨੇ। ਤੇ ਅੱਛਾ, ਜਿਨ੍ਹਾਂ ਨੇ ਪੁਲਿਸ ਦੀ ਮੌਜੂਦਗੀ ਵਿੱਚ ਪੁਲਿਸ ਦੇ ਸਾਹਮਣੇ ਇਹਨਾਂ ਲੋਕਾਂ ਤੇ ਫਾਇਰ ਕੀਤੇ ਆ ਹਨਾ ਆਪਦੇ ਹਥਿਆਰਾਂ ਨਾਲ, ਤਾਂ ਉਹਨਾਂ ਤੇ ਕੋਈ ਪਰਚਾ ਨਹੀਂ। ਇਹ ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਹੱਕ ਮੰਗਣਾ ਜਿਹੜਾ ਉਹ ਕੋਈ ਗੈਰ ਸੰਵਿਧਾਨਕ ਨਹੀਂ ਹੈਗਾ, ਕਾਨੂੰਨ ਦੇ ਮੁਤਾਬਕ ਕੋਈ ਵੀ ਹੱਕ ਮੰਗ ਸਕਦਾ। ਤੇ ਜਿਹੜਾ ਐਡੀ ਵੱਡੀ ਪੱਧਰ ਤੇ ਪਰਚੇ ਪਾਉਣਾ, ਤਾਂ ਇਸ ਤੋਂ ਸਾਫ਼ ਹੈ ਜਿਹੜਾ ਉਹ ਜਾਪਦਾ ਕਿ ਇਹਨਾਂ ਸਮਾਜ ਨੂੰ ਜਿਹੜੀ ਆ ਉਹ ਗਰੀਬਾਂ ਨੂੰ ਜਿਹੜਾ ਉਹ ਕਾਨੂੰਨ ਦੇ ਡੰਡੇ ਨਾਲ ਹੈ ਜਿਹੜਾ ਧੱਕੇ ਨਾਲ ਹੈ ਜਿਹੜਾ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਇਹ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ ਤਾਂ ਕਿ ਵੱਧ ਤੋਂ ਵੱਧ ਘੱਟੋ ਘੱਟ ਦਲਿਤ ਪਰਿਵਾਰ ਤੱਕ ਤਾਂ ਪਹੁੰਚੇ, ਦਲਿਤ ਪਰਿਵਾਰਾਂ ਤੱਕ ਵੀ ਉਹਨਾਂ ਨਾਲ ਕੀ ਧੱਕਾ ਹੋ ਰਿਹਾ ਹੈਗਾ। ਅੱਛਾ, ਇਹ ਜਿਹੜੇ ਧੱਕੇ ਹੋ ਰਹੇ ਆ ਲੋਕਾਂ ਨਾਲ, ਹਨਾ, ਮਤਲਬ ਵੀ ਦਲਿਤ ਸਮਾਜ ਨਾਲ, ਇਹ ਕਦੋਂ ਤੱਕ ਹੋਣਗੇ? ਇਹ ਇਹਦੇ ਬਾਰੇ ਕੋਈ ਤੁਹਾਨੂੰ ਹੈ ਗਿਆਨ?
ਇਹ ਧੱਕੇ ਤਦ ਤੱਕ ਹੁੰਦੇ ਰਹਿਣਗੇ ਜਦ ਤੱਕ ਬਹੁਜਨ ਸਮਾਜ ਦੇ, ਦਲਿਤ ਸਮਾਜ ਦੇ ਲੋਕ ਇਕੱਠੇ ਹੋ ਕੇ ਆਪਣੀ ਜਿਹੜੇ ਬਲਬੂਤੇ ਤੇ ਆਪਣੇ ਨੁਮਾਇੰਦੇ ਚੁਣ ਕੇ ਦੇਸ਼ ਔਰ ਰਾਜਾਂ ਦੀ ਸੱਤਾ ਆਪਣੇ ਹੱਥ 'ਚ ਨਹੀਂ ਲੈ ਲੈਂਦੇ, ਉਦੋਂ ਤੱਕ ਇਹਨਾਂ ਤੇ ਧੱਕੇ ਹੁੰਦੇ ਰਹਿਣਗੇ।
ਨਹੀਂ, ਜਿਵੇਂ ਹੁਣ ਇੱਕੀਵੀਂ ਸਦੀ ਦੀ ਗੱਲ ਆਈ ਸੀ ਕਿ ਇੱਕੀਵੀਂ ਸਦੀ 'ਚ ਆਂਦੇ ਬਹੁਜਨ ਸਮਾਜ ਪਾਰਟੀ ਦਾ ਰਾਜ ਵੀ ਆ ਜਾਊਗਾ, ਕਿ ਆ ਹੁਣ ਦੋ ਹਜ਼ਾਰ ਸਤਾਈ ਸਤਾਈ ਨੂੰ ਲੱਗਦਾ ਵੀ ਇਹ ਇਹ ਸਰਕਾਰ ਬਣਾ ਲੈਣਗੇ ਜੀ?
ਨਹੀਂ, ਜਿਸ ਤਰ੍ਹਾਂ ਇਹਨਾਂ ਦੀ ਗਿੱਦੜਕੁੱਟ ਹੋ ਰਹੀ ਹੈ ਔਰ ਜਿਸ ਤਰ੍ਹਾਂ ਇਹਨਾਂ ਨਾਲ ਜ਼ੁਲਮ ਜ਼ਿਆਦਤੀਆਂ ਹੋ ਰਹੀਆਂ, ਧੱਕੇਸ਼ਾਹੀ ਹੋ ਰਹੀ ਹੈ, ਉਸ ਤੋਂ ਤਾਂ ਲੱਗਦਾ ਵੀ ਹੋ ਸਕਦਾ ਇਹ ਲੋਕ ਜਿਹੜਾ ਆਉਂਦੇ ਸਤਾਈ ਤੱਕ ਆ ਜਿਹੜਾ ਇਹਨਾਂ ਨੂੰ ਕੁਛ ਨਾ ਕੁਛ ਅਕਲ ਆ ਜੇ, ਜਾਗ ਪੈਣ, ਇਕੱਠੇ ਹੋ ਜਾਣ ਔਰ ਆਪਣੀ ਸਰਕਾਰ ਬਣਾ ਲੈਣ।
ਜਿਵੇਂ ਮੰਨ ਲਓ ਵੀ ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਨੇ ਇੰਨਾ ਧੱਕਾ ਕੀਤਾ ਹੈਗਾ, ਪੁਲਿਸ ਪ੍ਰਸ਼ਾਸਨ ਨਾਲ ਤੁਹਾਡੀ ਅਗਲੀ ਕਾਰਵਾਈ ਕੀ ਆ? ਵੀ ਪੁਲਿਸ ਪ੍ਰਸ਼ਾਸਨ ਜਿਹੜਾ ਇੱਕ ਤਾਂ ਉਹਨਾਂ ਨੂੰ ਛੱਡੇ ਜਿਹੜੇ ਨਜਾਇਜ਼ ਫੜੇ ਆ, ਹਨਾ, ਪਰਚੇ ਉਹਨਾਂ ਦੇ ਰੱਦ ਕਰੇ, ਤੇ ਦੂਜਾ ਜਿਨ੍ਹਾਂ ਨੇ ਇਹ ਧੱਕਾ ਕੀਤਾ, ਚਾਹੇ ਸਰਕਾਰੀ ਕੋਈ ਵੀ ਬੰਦੇ ਹੈ, ਚਾਹੇ ਐਮ ਐਲ ਏ ਹੈ, ਹਨਾ, ਕੋਈ ਵੀ ਹੈ, ਤਾਂ ਕੀ ਉਹਨਾਂ ਤੇ ਕਾਰਵਾਈ ਕਿਵੇਂ, ਮਤਲਬ ਬਹੁਜਨ ਸਮਾਜ ਪਾਰਟੀ ਕੀ ਕਰ ਕਰ ਰਹੀ ਹੈ?
ਦੇਖੋ, ਬਹੁਜਨ ਸਮਾਜ ਪਾਰਟੀ ਤਾਂ ਇਸ ਨੂੰ ਇੱਕ ਤਰਫਾ ਕਾਰਵਾਈ ਸਮਝਦੀ ਹੈ, ਕਿਉਂਕਿ ਡਿਸਪਿਊਟ ਐਡਾ ਵੱਡਾ, ਇੱਟਾਂ ਚੱਲੀਆਂ ਜਾਂ ਕੁਝ ਵੀ ਹੋਇਆ ਤਾਂ ਇਹ ਇੱਕ ਧਿਰ ਦਾ ਕਸੂਰ ਤਾਂ ਹੋ ਹੀ ਨਹੀਂ ਸਕਦਾ। ਤਾਂ ਵੱਡੀ ਪੱਧਰ ਤੇ ਜਿਹੜੇ ਆ ਉਹ ਪਰਚੇ ਪਾਏ ਗਏ ਆ, ਉਹ ਦਲਿਤਾਂ ਤੇ ਪਾਏ ਗਏ ਆ। ਤਾਂ ਚਾਲੀ ਬੰਦਿਆਂ ਤੇ ਪਰਚਾ ਪੈਣਾ ਕੋਈ ਛੋਟੀ ਘਟਨਾ ਨਹੀਂ ਹੁੰਦੀ। ਇਸ ਵਾਸਤੇ ਬਹੁਜਨ ਸਮਾਜ ਪਾਰਟੀ ਇਹ ਚਾਹੁੰਦੀ ਹੈ ਕਿ ਇਹ ਨਜਾਇਜ਼ ਢੰਗ ਨਾਲ ਹੈ ਜਿਹੜਾ ਪੁਲਿਸ ਨੇ ਕਾਰਵਾਈ ਕੀਤੀ ਆ ਔਰ ਸਾਰੀ ਦੀ ਸਾਰੀ ਐਫ ਆਈ ਆਰ ਰੱਦ ਕਰਕੇ ਗਰੀਬ ਮਜ਼ਦੂਰ ਦਲਿਤ ਸਮਾਜ ਦੇ ਲੋਕਾਂ ਨੂੰ ਜਿਹੜਾ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ ਔਰ ਜਿਹੜਾ ਕਾਨੂੰਨ ਦੇ ਮੁਤਾਬਕ ਕਿਸੇ ਨੇ ਕੋਈ ਫਾਇਰ ਕੀਤਾ ਤਾਂ ਉਸ ਦੇ ਉੱਪਰ ਹੈ ਜਿਹੜੀ ਉਹ ਬਣਦੀ
ਕਾਰਵਾਈ ਕੀਤੀ ਜਾਵੇ।
ਧਾਰਾ ਲਾ ਕੇ ਕਾਰਵਾਈ ਕੀਤੀ ਜਾਵੇ।
ਨਹੀਂ, ਚਾਲੀਆਂ ਤੇ ਪਰਚਾ, ਬੰਦੇ ਤਾਂ ਸੌ ਤੋਂ ਉੱਪਰ ਫੜੇ ਗਏ।
ਦੇਖੋ, ਜਦ ਅਸੀਂ ਛੇ ਤਰੀਕ ਨੂੰ ਜੈਤੋ ਥਾਣੇ ਦੇ ਮੁਨਸ਼ੀ ਨੂੰ ਪੁੱਛਗਿੱਛ ਕੀਤੀ ਤਾਂ ਪਹਿਲਾਂ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਬਾਈ ਬੰਦਿਆਂ ਤੇ ਜਿਹੜਾ ਉਹ ਪਰਚਾ ਦਿੱਤਾ, ਬਾਈ ਨੇਮ ਨਾਂ ਲਿਖ ਕੇ। ਤੇ ਜਦ ਅਸੀਂ ਇਹ ਕਿਹਾ ਕਿ ਅਸੀਂ ਚੰਦ ਭਾਨ ਤੋਂ ਪੁੱਛ ਪੜਤਾਲ ਕਰਕੇ ਆਏ ਹਾਂ, ਤੇ ਉਹ ਲੋਕ ਤਾਂ ਕਹਿੰਦੇ ਵੀ ਸਾਡੇ ਸੌ ਡੇਢ ਸੌ ਜਿਹੜਾ ਬੱਚੇ, ਔਰਤਾਂ ਤੇ ਮਰਦ ਫੜ ਕੇ ਲੈ ਗਏ। ਤਦ ਫਿਰ ਮੁਨਸ਼ੀ ਨੇ ਸਾਨੂੰ ਜਵਾਬ ਦਿੱਤਾ ਕਿ ਅਸੀਂ ਬਾਈ ਬੰਦਿਆਂ ਦਾ ਤਾਂ ਨਾਂ ਪਾਇਆ ਤੇ ਬਾਕੀ ਨੱਬੇ ਬੰਦੇ ਆ ਜਿਹੜੇ ਉਹ ਅਜੇ ਸ਼ੱਕ ਸ਼ੁਬਾ 'ਚ ਹੈ।
ਨਹੀਂ, ਉਹ ਫੜੇ ਤਾਂ ਹੈ ਨਾ?
ਹਾਂ, ਫੜੇ ਕਹਿੰਦੇ ਹੈਗੇ ਅਸੀਂ।
ਜੀ। ਅਹ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰਕੇ ਜਰੂਰ ਦੱਸੋ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ। ਅਹ ਜਿਵੇਂ ਪ੍ਰਧਾਨ ਸਾਹਿਬ ਜੀ ਨੇ ਦੱਸਿਆ ਵੀ ਜਥੇਬੰਦੀਆਂ ਤੇ ਬਹੁਜਨ ਸਮਾਜ ਪਾਰਟੀ ਅਹ ਮਤਲਬ ਵੀ ਇਹਨਾਂ ਲੋਕਾਂ ਦਾ ਪੂਰਾ ਸਾਥ ਦੇਵੇਗੀ। ਤਾਂ ਸ਼ੁਕਰੀਆ ਜੀ, ਧੰਨਵਾਦ।
ਧੰਨਵਾਦ ਜੀ।